ਬੜੀ ਗਰਮੀ ਸੀ ਨਾ, ਐਡੀ ਅੱਤ ਦੀ ਗਰਮੀ। ਐਵੇਂ ਪੇਪਰ ਦੇਣ ਜਾਣਾ, ਮੈਂ ਤਾਂ ਸਰ ਜੂੰਗੀ ਉੱਥੇ ਯੂਪੀ ਦੀ ਗਰਮੀ 'ਚ।
ਬਹੁਤ ਗਰਮੀ ਪੈਂਦੀ ਭਰਾਵਾ।
ਮੈਂ ਮਰ ਜੂੰਗੀ।
ਹੋਟਲ 'ਚ ਰਹਿਣਾ ਪੈਣਾ।
ਜੋਗੇ ਪਏ ਨਹੀਂ ਹੈਗੇ। ਕੱਲੀ ਮੈਂ ਕਦੇ ਵੀ ਨਾ ਹੋਟਲਾਂ 'ਚ ਰਵਾਂ।
ਸਤਿ ਸ਼੍ਰੀ ਅਕਾਲ ਫਰੈਂਡਸ, ਕੀ ਹਾਲ ਹੈ ਤੁਹਾਡਾ? ਮਸਤੀ ਕਰਨ ਤੋਂ ਬਾਅਦ ਵਲੌਗ ਦੀ ਕਰਦੇ ਹਾਂ ਸਟਾਰਟ। ਅੱਜ ਅਸੀਂ ਜਾਣਾ ਸੀ ਜਲੰਧਰ। ਜਲੰਧਰ ਕਰਨੀ ਸੀ ਥੋੜ੍ਹੀ ਜਿਹੀ ਸ਼ੌਪਿੰਗ, ਬਟ ਸਵੇਰੇ ਧੁੱਪ ਬਹੁਤ ਤੇਜ਼ ਸੀ, ਇਸ ਕਰਕੇ ਅਸੀਂ ਬਣਾਇਆ ਸ਼ਾਮ ਨੂੰ ਪ੍ਰੋਗਰਾਮ। 6 ਵਜੇ ਤਾਂ ਆਪਾਂ ਘਰੋਂ ਗਏ ਹਾਂ ਤੇ 7 ਵਜੇ ਆਪਾਂ ਪਹੁੰਚੇ ਜਲੰਧਰ।
ਠੰਡੀ ਹੈ ਨਾ?
ਤੇ ਜਲੰਧਰ ਅਸੀਂ ਜਾਣਾ ਸੀ ਰਿਲਾਇੰਸ ਮਾਲ, ਜਿਹੜਾ ਗੜਾ ਰੋਡ ਤੇ ਆ, ਤੇ ਉੱਥੇ ਅਸੀਂ ਪਹੁੰਚ ਗਏ ਸੀ। ਉੱਥੇ ਪਹੁੰਚਣ ਤੋਂ ਬਾਅਦ ਅਸੀਂ ਬੇਸਮੈਂਟ ਵਿੱਚ ਆਪਣੀ ਬਾਈਕ ਨੂੰ ਕੀਤਾ ਖੜ੍ਹਾ ਤੇ ਅਸੀਂ ਚਲੇ ਗਏ ਆਪਣੇ ਟਾਰਗੇਟ ਤੇ। ਅਸੀਂ ਹੌਲੀ ਹੌਲੀ ਜਾ ਰਹੇ ਸੀ। ਪਹਿਲਾਂ ਅਸੀਂ ਸੋਚਿਆ ਲਿਫਟ 'ਚੋਂ ਜਾਈਏ, ਫਿਰ ਅਸੀਂ ਸੋਚਿਆ ਨਹੀਂ ਜੀ, ਆਪਾਂ ਦੇਖਦੇ ਦੇਖਦੇ ਸਾਰੇ ਫਲੋਰਾਂ ਤੋਂ ਹੁੰਦੇ ਹੋਏ ਅਸੀਂ ਜਾਵਾਂਗੇ। ਤੇ ਅੱਜ ਨਾ ਅਚਾਨਕ ਜ਼ਰੂਰਤ ਪੈ ਗਈ ਮੈਨੂੰ ਕੁਛ ਚੀਜ਼ਾਂ ਦੀ, ਤੇ ਕੱਲ੍ਹ ਟਾਈਮ ਨਹੀਂ ਸੀਗਾ, ਮਤਲਬ ਨੈਕਸਟ ਡੇ ਟਾਈਮ ਨਹੀਂ ਸੀ। ਇਸ ਕਰਕੇ ਮੈਂ ਸੋਚਿਆ ਕਿ ਹੁਣ ਠੰਡੇ ਠੰਡੇ ਆਪਾਂ ਹੋ ਜਾਂਦੇ ਹਾਂ ਤੇ ਆਪਣਾ ਕੰਮ ਕਾਰ ਕਰ ਆਉਂਦੇ ਹਾਂ। ਇਸ ਲਈ ਅਸੀਂ ਉਹੀ ਵਧੀਆ ਟਾਈਮ ਸਮਝਿਆ ਜਾਣ ਦੇ ਲਈ।
ਕਲੋਲ ਹੋ ਗਈ ਪਾਸੀ।
ਹੱਸਦੇ ਖੇਡਦੇ ਬਸ ਪਹੁੰਚ ਗਏ ਫਿਰ, ਕਿਉਂਕਿ ਗਰਮੀ ਬਹੁਤ ਘੱਟ ਲੱਗਦੀ ਸੀ, ਦਿਨੇ ਤਾਂ ਨਿਕਲਿਆ ਨਹੀਂ ਜਾਂਦਾ ਬਾਹਰ ਬਿਲਕੁਲ ਵੀ। ਤੇ ਥੋੜ੍ਹਾ ਜਿਹਾ ਸਮਾਨ ਲੈਣਾ ਸੀ ਬਸ, ਇਸ ਕਰਕੇ। ਹੋਰ ਦੱਸਿਓ ਫਰੈਂਡਸ, ਜੇ ਮੇਰਾ ਬਲੌਗ ਵਧੀਆ ਲੱਗਦਾ ਤੁਹਾਨੂੰ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਦੇ ਰਿਹਾ ਕਰੋ ਤੇ ਮੇਰੇ ਬਲੌਗ ਨਾਲ ਬਣੇ ਰਿਹਾ ਕਰੋ। ਕਿਤੇ ਵੀ ਕੋਈ ਵੀ ਸੀਨ ਜੇ ਕਿਤੇ ਚੰਗਾ ਲੱਗ ਜਾਂਦਾ ਹੈ ਨਾ, ਤੇ ਨਾਲ ਹੀ ਦੱਬ ਦਿਆ ਕਰੋ ਲਾਈਕ ਦਾ
ਉਦੋਂ ਹੀ ਜਾਣਾ ਪਊਗਾ, ਹਨਾ?
ਤੇ ਕਰ ਦਿਆ ਕਰੋ ਸ਼ੇਅਰ। ਆਪਾਂ ਪਹੁੰਚ ਗਏ ਰਿਲਾਇੰਸ ਮਾਲ ਗਰੋਸਰੀ ਵਾਲੇ ਸਟੋਰ ਤੇ। ਇਸ ਤੋਂ ਬਾਅਦ ਆਪਾਂ ਜਾਣਾ ਸੀ ਟ੍ਰੈਂਡਸ।
ਆਪਾਂ ਉੱਪਰ ਜਾਣਾ, ਇੱਥੇ ਤੋਂ ਜਾਣਾ ਕੱਪੜਿਆਂ 'ਚ ਇੱਥੋਂ। ਆਉਂਦੀ ਆ ਕਿ ਜਾਂਦੀ ਆ?
ਕੀ ਬੰਦੇ ਨਾਲੋਂ ਵੀ ਜ਼ਿਆਦਾ ਕੰਮ ਕਰਦੀ ਹੈ।
ਸਮਾਨ ਸਮੂਨ ਲਿਆਂਦੇ ਹੋਣੇ ਨਾ ਉੱਪਰ ਤੋਂ ਇਹਦੇ ਤੇ, ਉੱਧਰ ਤਾਂ ਲਿਫਟ ਰਾਹੀਂ ਚੱਲ ਜਾਂਦਾ ਹੋਣਾ।
ਪਾਸਾ ਦਿਓ ਤੁਸੀਂ ਐਪਲੀਕੇਸ਼ਨ, ਆਪਾਂ ਦੇਖਣਾ।
ਹੌਸਲਾ ਤਾਂ ਉਹਦਾ ਬੜਾ ਹੁੰਦਾ ਵਾ।
ਕਰਦਾ ਵੀ ਇਹ ਕੰਮ, ਇਹ ਨਹੀਂ ਕਦੀ ਵੀ ਉਹਨੇ ਗੇੜੀ ਨਹੀਂ ਦਿੱਤੀ ਹਾਲੇ ਤੱਕ ਤੁਹਾਨੂੰ। ਭਾਈ ਸਾਹਿਬ, ਇਹ ਗੱਲ ਯਾਦ ਰੱਖੋ।
ਦਰਵਾਜ਼ਾ ਦੂਰ ਆ, ਦਰਵਾਜ਼ੇ ਦਾ ਸਰਾਫ ਹੀ।
ਉੱਥੇ ਸ਼ੌਪਿੰਗ ਕਰਨ ਤੋਂ ਬਾਅਦ ਫਰੈਂਡਸ, ਅੱਗੇ ਆਪਾਂ ਆਏ ਫਿਰ ਟ੍ਰੈਂਡਸ ਡਰੈਸਿਸ ਵਾਲੇ ਵਿੱਚ।
ਉੱਥੇ ਅੱਗੇ ਰੱਖ
ਥੋੜ੍ਹੀਆਂ ਜਿਹੀਆਂ ਟੀ-ਸ਼ਰਟਸ ਵਗੈਰਾ ਲੈਣੀਆਂ ਸੀਗੀਆਂ ਮੈਂ, ਤੇ ਕਾਫੀ ਕੁਝ ਚੇਂਜ ਹੋ ਗਿਆ ਪਹਿਲਾਂ ਨਾਲੋਂ।
ਅੱਗੇ ਰੱਖਣੀ।
ਅਸੀਂ ਕਾਫੀ ਦਿਨਾਂ ਬਾਅਦ ਇੱਥੇ ਆਏ ਸੀਗੇ ਤੇ ਪਹਿਲਾਂ ਲਗੇਜ ਜਿਹੜਾ ਜਿਹੜਾ ਤੁਹਾਡੇ ਕੋਲ ਹੁੰਦਾ ਸੀ ਨਾ, ਉਹਨੂੰ ਬਾਹਰ ਰਖਾ ਲੈਂਦੇ ਸੀਗੇ, ਤੇ ਬਟ ਹੁਣ ਇਹਨਾਂ ਨੇ ਸਾਰਾ ਕਵਰ ਕਰ ਦਿੱਤਾ ਤੇ ਕਹਿੰਦੇ ਤੁਸੀਂ ਅੰਦਰ ਲੈ ਕੇ ਜਾ ਸਕਦੇ ਆ।
ਨਾਲ ਲੈ ਜਾਓ। ਇੱਥੇ ਕਿੰਨੀ ਕੂਲਿੰਗ ਆ ਦੇ ਲਾ ਨਾ।
ਤੇ ਅਸੀਂ ਜ਼ਿਆਦਾ ਕੰਮ ਨਹੀਂ ਸੀ ਸਾਨੂੰ, ਬਹੁਤ ਥੋੜ੍ਹਾ ਕੰਮ ਸੀਗਾ, ਇਸ ਲਈ ਅਸੀਂ ਬਸ ਅੰਦਰ ਗਏ, ਜੋ ਖਰੀਦਣਾ ਸੀਗਾ ਖਰੀਦਿਆ।
ਸਾਡੇ ਰਿਲਾਇੰਸ ਜਾਓ, ਉੱਥੇ ਵੈਸੇ ਹੀ ਬੰਦਾ ਪਸੀਨੇ ਨਾਲ ਮਰ ਜਾਂਦਾ।
ਹੋ ਗਈ ਰਾਤ, ਸਾਨੂੰ ਵੱਜ ਗਏ 8, 8:30 ਵੱਜ ਗਏ ਤੇ ਲੱਗੀ ਥੋੜ੍ਹੀ ਜਿਹੀ ਭੁੱਖ। ਮੈਂ ਕਿਹਾ ਚਲੋ ਪੇਟ ਪੂਜਾ ਕਰਕੇ ਤੇ ਫੇਰ ਹੀ ਘਰ ਜਾਂਦੇ ਹਾਂ। ਤੇ ਉੱਥੋਂ ਸ਼ੌਪਿੰਗ ਕਰਨ ਤੋਂ ਬਾਅਦ ਆਪਾਂ ਗਏ ਮੈਕਡੀ। ਮੈਕਡੀ ਦੇ ਵਿੱਚ ਜਾ ਕੇ ਥੋੜ੍ਹਾ ਰਿਲੈਕਸ ਮਿਲਿਆ।
ਪਤਾ ਕਿੱਦਾਂ ਬਣਾਉਂਦੇ ਲੋਕੀ?
ਤੇ ਮੈਂ ਕਿਹਾ ਮੇਰੀ ਵੀਡੀਓ ਬਣਾ ਦਿਆ ਕਰੋ ਕੋਈ, ਮੈਂ ਆਪਣੀ ਵੀਡੀਓ ਆਪ ਹੀ ਬਣਾਉਂਦੀ ਹਾਂ ਤੇ ਮੇਰੀ ਪੂਰੀ ਵੀਡੀਓ ਬਣਦੀ ਵੀ ਨਹੀਂ ਹੈਗੀ, ਜਿੰਨੀ ਕੁ ਬਣਦੀ ਮਾੜੀ ਮੋਟੀ, ਪਰ ਸਾਡੇ ਘਰਦਿਆਂ ਨੂੰ ਸੰਗ ਹੀ ਬੜੀ ਲੱਗਦੀ ਵੀਡੀਓ ਬਣਾਉਣ ਲੱਗੇ।
ਮੈਂ ਆਪਣੀ ਬਣਾਉਣੀ, ਮੇਰੀ ਪੂਰੀ ਵੀਡੀਓ ਨਹੀਂ ਨਾ ਆਉਂਦੀ, ਫਿਰ ਮੂੰਹ ਹੀ ਮੂੰਹ ਆਉਂਦਾ ਬਸ।
ਫਿਰ ਆਪਾਂ ਗਏ ਆਰਡਰ ਦੇ ਲਈ।
99 ਵਾਲੇ ਮੀਲ ਕਰ ਦੋ, तीन कर दो नॉन वेज वाले।
ਆਰਡਰ 'ਤੇ ਜਾ ਕੇ ਮੈਂ ਤਿੰਨ ਮੀਲ ਕਰਾਏ, ਦੋ ਅਸੀਂ ਪੈਕ, ਦੋ ਅਸੀਂ ਡਾਈਨਿੰਗ, ਇੱਕ ਅਸੀਂ ਟੇਕ ਅਵੇ ਲਈ ਕਰਵਾਇਆ ਕਿਉਂਕਿ ਬੇਟਾ ਘਰ ਸੀਗਾ।
हाँ, 125 का कर दो, दो तो डाइनिंग है, एक पैक करना है।
ਮੈਂ ਦੇਖਦੀ ਹੁੰਦੀ ਹਾਂ ਆਫਰ ਕਿਹੜਾ ਲੱਗਾ ਆ, ਬਟ macdonald ਦੇ ਸਾਰੇ ਹੀ ਕੋਈ ਵੀ ਜਿਹੜਾ ਹੁੰਦਾ ਆ ਨਾ ਮੀਲ ਵਧੀਆ ਹੁੰਦਾ ਵਾ।
हाँ,
ਤੇ ਆਪਾਂ ਉੱਥੇ ਆਰਡਰ ਦੇ ਕੇ ਉਸ ਤੋਂ ਬਾਅਦ ਮੈਂ ਕਿਹਾ ਕਿੰਨਾ ਟਾਈਮ ਲੱਗੂ, ਕਹਿੰਦਾ 5 ਮਿੰਟ।
दो कोक कर दो, एक स्प्राइट कर दो।
ਤੇ ਮੈਨੂੰ ਲੱਗਦਾ ਸਾਨੂੰ ਘਰ ਜਾਂਦੇ ਜਾਂਦੇ 10 ਵੱਜ ਹੀ ਜਾਣੇ ਆ। ਤੇ ਇੱਥੇ ਆਫਰ ਮੈਂ ਚੈੱਕ ਕਰਦੀ ਪਈ ਸੀਗੀ। ਫਾਈਨਲੀ ਮੀਲ ਵੈਸੇ ਮੈਂ ਆਰਡਰ ਤਾਂ ਕਰ ਹੀ ਦਿੱਤਾ ਸੀ। ਫਿਰ ਆਪਾਂ ਬੈਠ ਕੇ ਵੇਟ ਕਰਨ ਲੱਗੇ ਆਪਣੇ ਮੀਲ ਦੀ, ਤੇ ਭੁੱਖ ਜ਼ਿਆਦਾ ਲੱਗੀ ਸੀ।
125 ਦਾ।
ਮੈਂ ਕਿਹਾ ਛੇਤੀ ਛੇਤੀ ਆਵੇ, ਖਾਈਏ, ਤੇ ਨਾਲੇ ਦੇਰ ਵੀ ਕਾਫੀ ਹੋ ਗਈ ਸੀ ਘਰੇ ਵਾਪਸ ਜਾਣ ਦੀ।
ਨਹੀਂ, ਉਹ ਪਿਆਜ਼ ਬੜੀ ਲੱਗੀ ਹੈ ਨਾ।
ਤੇ ਫਾਈਨਲੀ ਮੀਲ ਆਪਣਾ ਆ ਗਿਆ ਤੇ ਆਪਾਂ ਸਭ ਤੋਂ ਪਹਿਲਾਂ ਪੀਤੀ ਕੋਲਡ ਡਰਿੰਕ ਕਿਉਂਕਿ ਪਿਆਸ ਬਹੁਤ ਜ਼ਿਆਦਾ ਲੱਗੀ ਹੋਈ ਸੀ।
ਵਧੀਆ। ਆ ਖੋਲੀ ਆ ਰੋਲੀ ਭਾਈ।
ਠੀਕ ਹੈ ਜੀ। ਤੇ ਇਹਨਾਂ ਦਾ ਵੈਸੇ ਮੀਲ ਸਾਨੂੰ ਸ਼ੁਰੂ ਤੋਂ ਹੀ ਬੜਾ ਟੇਸਟੀ ਲੱਗਦਾ ਆ। ਤੇ ਇੱਕ ਮੈਂ ਸਪਰਾਈਟ ਕਰਾਈ ਸੀਗੀ ਤੇ ਇੱਕ ਕਰਾਈ ਸੀ ਕੋਕ।
ਮਜ਼ਾ ਆ ਗਿਆ।
ਤੇ ਜਿਹੜਾ ਮੀਲ ਅਸੀਂ ਟੇਕ ਅਵੇ ਕਰਨਾ ਸੀ, ਉਹ ਵੀ ਉਹਦੇ ਵਿੱਚ ਕੋਲਡ ਡਰਿੰਕ ਨਹੀਂ ਜਾਣੀ ਸੀ, ਇਸ ਕਰਕੇ ਅਸੀਂ ਉਹ ਵੀ ਆਪ ਹੀ ਪੀ ਲਈ। ਤੇ ਫਰੈਂਚ ਫਰਾਈਜ਼ ਖਾਧੇ ਤੇ ਆਪਣਾ ਹੋ ਗਿਆ ਪੇਟ ਪੂਜਾ ਪੂਰੀ।
ਉਲਟੇ ਪਾਸੇ ਦਾ ਖੋਲਿਆ।
ਤੇ ਬਾਹਰ ਬੜਾ ਹਨੇਰਾ ਹੋ ਗਿਆ ਸੀਗਾ ਤੇ ਮੈਂ ਕਿਹਾ ਚਲੋ ਵੀ ਹੁਣ ਚੱਲੀਏ ਆਪਣੇ ਵਤਨਾਂ ਨੂੰ। ਤੇ ਗਰਮੀ ਬਹੁਤ ਜ਼ਿਆਦਾ ਸੀ, ਭਾਵੇਂ ਸ਼ਾਮ ਪੈ ਗਈ ਸੀ, ਗਰਮੀ ਬਹੁਤ ਜ਼ਿਆਦਾ ਸੀਗੀ।
ਹੈ।
ਤੇ ਆਪਾਂ ਫਿਰ ਚੁੱਕੀ ਆਪਣੀ ਬਾਈਕ, ਆਪਣਾ ਪਲਸਰ, ਤੇ ਆਪਾਂ ਪਾ ਲਏ ਵਤਨਾਂ ਨੂੰ ਚਾਲੇ।
ਤੇ ਬਟ ਲੋਕੀ ਸ਼ਹਿਰਾਂ ਦੇ ਵਿੱਚ ਨਾ ਲੋਕੀ ਇੰਨੇ ਕੁ ਵਜੇ ਉੱਥੇ ਆਉਂਦੇ ਜਾਂਦੇ ਸੀਗੇ, ਸਾਨੂੰ ਲੱਗਦਾ ਕਿ ਅਸੀਂ ਲੇਟ ਹੋ ਗਏ। ਹੋਰ ਫਰੈਂਡਸ, ਦੱਸਿਓ ਮੇਰਾ ਬਲੌਗ ਤੁਹਾਨੂੰ ਕਿਵੇਂ ਦਾ ਲੱਗਦਾ ਹੈ। ਅੱਜ ਦਾ ਛੋਟਾ ਜਿਹਾ ਬਲੌਗ ਤੁਹਾਡੇ ਨਾਲ ਸ਼ੇਅਰ ਕੀਤਾ ਜੋ ਅਸੀਂ ਕੀਤਾ, ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਪਲੀਜ਼। ਤੁਹਾਡੇ ਲਾਈਕ ਸ਼ੇਅਰ ਕਮੈਂਟ ਦੇ ਨਾਲ ਸਾਨੂੰ ਇਨਕਰੇਜਮੈਂਟ ਮਿਲਦਾ ਵਾ। ਜੇ ਮੇਰਾ ਬਲੌਗ ਕਿਤੇ ਨਾ ਕਿਤੇ ਤੁਹਾਨੂੰ ਥੋੜ੍ਹਾ ਜਿਹਾ ਵੀ ਵਧੀਆ ਲੱਗਦਾ ਤਾਂ ਲਾਈਕ ਤਾਂ ਉਦੋਂ ਮਾਰ ਦਿਆ ਕਰੋ ਤੇ ਆਪਣੇ ਫਰੈਂਡ ਸਰਕਲ ਵਿੱਚ ਸ਼ੇਅਰ ਵੀ ਕਰ ਦਿਆ ਕਰੋ। ਤੇ ਜੇ ਤੁਹਾਨੂੰ ਕੋਈ ਚੀਜ਼ ਨਹੀਂ ਵੀ ਵਧੀਆ ਲੱਗੀ ਤਾਂ ਵੀ ਤੁਸੀਂ ਕਮੈਂਟ ਕਰਕੇ ਮੈਨੂੰ ਦੱਸ ਸਕਦੇ ਹੋ। ਠੀਕ ਹੈ ਫਰੈਂਡਸ, ਤੇ ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਆਪਣੇ ਨੈਕਸਟ ਬਲੌਗ ਦੇ ਵਿੱਚ, ਬਣੇ ਰਿਹਾ ਕਰੋ। ਤੇ ਘਰ ਆਏ, ਸੱਚ ਘਰ ਆ ਕੇ ਆਪਾਂ ਬਣਾਏ ਫਰਾਈਡ ਮੋਮੋਜ਼। ਭੁੱਖ ਲੱਗ ਗਈ ਸੀ, ਮੈਂ ਕਿਹਾ ਖਾਣਾ ਤਾਂ ਆਪਾਂ ਖਾਣਾ ਨਹੀਂ, ਥੋੜ੍ਹਾ ਲੇਟ ਹੀ ਬਣਾਏ ਤੇ ਮੈਂ ਆਪ ਹੀ ਬਣਾਏ। ਅਸੀਂ ਬਾਹਰੋਂ ਅੱਜ ਕੱਲ੍ਹ ਬਹੁਤ ਘੱਟ ਖਾਈਦਾ ਹੈਗਾ। ਲਾਈਟ ਜਾਈ ਜਾਂਦੀ ਸੀ, ਆਈ ਜਾਂਦੀ ਸੀ।
ਬਹੁਤ ਬੁਰਾ ਹਾਲ ਆ, ਇਨਵਰਟਰ ਵੀ ਕੀ ਕਰੂ ਇਦਾਂ ਦੇ ਚੱਕਰਾਂ ਦੇ ਵਿੱਚ। ਔਖੀ ਗੱਲਬਾਤ ਆ। ਚਮਚ ਹੈਗਾ ਵਿੱਚ?
ਅੰਦਰੋਂ ਲਿਆ ਕੇ ਦਊਂਗਾ।
ਆਪਾਂ ਕੁਛ ਨਹੀਂ, ਆਪਾਂ ਫਿਰ ਦੇਣ ਲੱਗੇ ਆਂ ਹਿਮਨ ਨੂੰ ਆਈਸਕ੍ਰੀਮ। ਵਾਧੂ ਲਾਈਟਾਂ ਮੈਂ ਕਰ ਦਿੱਤੀਆਂ ਸਾਰੀਆਂ ਬੰਦ, ਕਿਉਂਕਿ ਇਨਵਰਟਰ ਜਦੋਂ ਹੋ ਜਾਂਦਾ ਖਤਮ ਨਾ, ਉਦੋਂ ਫਿਰ ਬਹੁਤ ਐਸੀ ਕੀ ਤੈਸੀ ਹੁੰਦੀ ਆ। ਆ ਲੈ ਫੜ।
बढ़िया है।
ਆਈਸਕ੍ਰੀਮ ਨਾ ਅਸੀਂ ਫਰੈਂਡਸ ਘਰੇ ਬਣਾਈ ਦੀ ਆ। ਇਹਦੇ ਵਿੱਚ ਕੀ ਪਾਇਆ? ਕੀ ਕੀ ਪਾਇਆ ਇਹਦੇ ਚ? ਚੋਕੋਸ।
ਐਵੇਂ ਚੋਕੋ।